ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, Waheguru Ji Ka Khalsa, Waheguru Ji Ki Fateh. ਸੰਗਤ ਜੀ, ਜਦੋਂ ਅਸੀਂ ਉਸ ਪਰਮੇਸ਼ਰ ਨੂੰ, ਉਸ ਪਿਆਰੇ ਨੂੰ ਆਪਣੇ ਮਨ ਤੋਂ ਯਾਦ ਕਰਦੇ ਹਾਂ, ਸ਼ਰਧਾ ਭਾਵਨਾ ਦੇ ਨਾਲ ਯਾਦ ਕਰਦੇ ਹਾਂ, ਤੇ ਆਪਣੀ ਆਵਾਜ਼ ਉਸ ਤਾਈਂ ਜ਼ਰੂਰ ਪਹੁੰਚਦੀ ਹੈ, ਜ਼ਰੂਰ ਪਹੁੰਚਦੀ ਹੈ। ਆਪਣੀ ਮਾਰੀ ਹੋਈ ਆਵਾਜ਼, ਆਪਣਾ ਕੀਤਾ ਹੋਇਆ ਚਿੰਤਨ ਉਸ ਸਤਿਗੁਰੂ ਪਿਆਰੇ ਤੱਕ ਜ਼ਰੂਰ ਪਹੁੰਚਦਾ ਹੈ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਮਾਈ ਤਾਬੋ ਦਾ, ਆਪ ਦੀਆਂ ਨੇ ਜ਼ਰੂਰ ਸਰਵਣ ਕੀਤਾ ਹੋਵੇਗਾ। ਕੀ ਹੋਇਆ? ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਕੀਰਤਪੁਰ ਦੇ ਵਿੱਚ ਬਿਰਾਜਮਾਨ ਨੇ ਤੇ ਇੱਥੋਂ ਦੀ ਹੀ ਰਹਿਣ ਵਾਲੀ ਹੈ ਮਾਈ ਤਾਬੋ। ਮਾਈ ਤਾਬੋ ਸਤਿਗੁਰੂ ਮਹਾਰਾਜ ਦੀਆਂ ਦੇ ਦਰਸ਼ਨ ਦੀਦਾਰੇ ਕਰਦੀ ਹੈ, ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਿਆ ਕਰਦੀ ਹੈ ਤੇ ਘਰ ਦੇ ਵਿੱਚ ਗਰੀਬੀ ਹੈ, ਬਹੁਤੀ ਗਰੀਬੀ ਹੈ ਘਰ ਦੇ ਵਿੱਚ। ਤੇ ਇਸ ਦੇ ਮਨ ਦੇ ਵਿੱਚ ਹੈ ਕਿ ਮੈਂ ਸਤਿਗੁਰੂ ਮਹਾਰਾਜ ਦੀਆਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਹੈ। ਵੇਖਦੀ ਹੈ ਕਿਸ ਤਰ੍ਹਾਂ ਹਰ ਰੋਜ਼ ਸੰਗਤ ਨਵੇਂ-ਨਵੇਂ ਪਕਵਾਨ ਤਿਆਰ ਕਰਕੇ, ਪ੍ਰਸ਼ਾਦਾ ਪਾਣੀ ਤਿਆਰ ਕਰਕੇ ਸੰਗਤਾਂ ਦੀ ਸੇਵਾ ਕਰਦੀਆਂ ਨੇ। ਹਰ ਰੋਜ਼ ਸਤਿਗੁਰੂ ਮਹਾਰਾਜ ਦੀ ਸੇਵਾ ਕਰਦੀਆਂ ਨੇ ਸੰਗਤਾਂ। ਤੇ ਮਨ ਦੇ ਵਿੱਚ ਹੈ ਮੈਂ ਵੀ ਸਤਿਗੁਰੂ ਮਹਾਰਾਜ ਨੂੰ ਪ੍ਰਸ਼ਾਦਾ ਛਕਾਉਣਾ ਹੈ। ਪਰ ਲੋਕ ਲੱਜ ਐਸੀ ਹੈ, ਪ੍ਰਸ਼ਾਦਾ ਲੈ ਕੇ ਨਹੀਂ ਜਾਂਦੀ ਕਿ ਮੈਂ ਕੀ ਛਕਾਵਾਂ, ਘਰ ਦੇ ਵਿੱਚ ਇਤਨਾ ਪਦਾਰਥ ਨਹੀਂ ਹੈ, ਕੀ ਛਕਾਵਾਂ ਘਰ ਦੇ ਵਿੱਚੋਂ। ਸੋਚਾਂ ਵਿੱਚ ਪਈ ਹੈ ਤੇ ਮਨ ਦੇ ਵਿੱਚ ਭਾਵਨਾ ਹੈ ਕਿ ਮੈਂ ਪਾਤਸ਼ਾਹ ਨੂੰ ਜ਼ਰੂਰ ਪ੍ਰਸ਼ਾਦਾ ਪਾਣੀ ਛਕਾਉਣਾ ਹੈ। ਤੇ ਇੱਕ ਦਿਨ ਮਾਈ ਤਾਬੋ ਘਰ ਦੇ ਵਿੱਚੋਂ ਤਿਲ ਫੁੱਲ ਲੈਂਦੀ ਹੈ ਤੇ ਬੜੀ ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦਾ ਤਿਆਰ ਕਰ ਲੈਂਦੀ ਹੈ ਅੰਮ੍ਰਿਤ ਵੇਲੇ। ਮੇਰੇ ਪ੍ਰੀਤਮ ਇਹ ਪ੍ਰਸ਼ਾਦਾ ਛਕਣਗੇ, ਬੜੇ ਪ੍ਰੇਮ ਦੇ ਨਾਲ ਤਿਆਰ ਕਰਦੀ ਹੈ। ਰੁੱਖਾ ਮਿੱਸਾ ਜੈਸਾ ਘਰ ਦੇ ਵਿੱਚ ਪਦਾਰਥ ਹੈ, ਇਹ ਮਾਈ ਤਾਬੋ ਪ੍ਰਸ਼ਾਦਾ ਤਿਆਰ ਕਰਕੇ ਰੁਮਾਲ ਦੇ ਵਿੱਚ ਵਲੇਟ ਲੈਂਦੀ ਹੈ ਦੋ ਪ੍ਰਸ਼ਾਦੇ। ਤੇ ਮਨ ਦੇ ਵਿੱਚ ਚਾਅ ਹੈ ਕਿ ਮੇਰੇ ਪ੍ਰੀਤਮ ਇਹ ਪ੍ਰਸ਼ਾਦਾ ਜ਼ਰੂਰ ਛਕਣਗੇ।
ਚੱਲਣ ਲੱਗਦੀ ਹੈ ਪ੍ਰਸ਼ਾਦਾ ਲੈ ਕੇ, ਫਿਰ ਰੁਕ ਜਾਂਦੀ ਹੈ। ਕੀ ਭੇਟ ਕਰਾਂ ਮੈਂ, ਇਹ ਦੋ ਪ੍ਰਸ਼ਾਦੇ ਸੁੱਕੇ ਪ੍ਰਸ਼ਾਦੇ ਨੇ, ਕੁਝ ਖਾਣ ਲਈ ਵੀ ਨਾਲ ਤਿਆਰ ਨਹੀਂ ਲਾਵਣ ਕੀਤਾ, ਕਿਵੇਂ ਛਕਣਗੇ ਪਾਤਸ਼ਾਹ? ਫਿਰ ਰੁਕ ਜਾਂਦੀ ਹੈ, ਬੈਠ ਜਾਂਦੀ ਹੈ। ਤੇ ਇੱਧਰ ਸਤਿਗੁਰੂ ਮਹਾਰਾਜ ਸ੍ਰੀ ਗੁਰੂ ਹਰਿ ਰਾਏ ਸਾਹਿਬ ਦਿਲਾਂ ਦੀਆਂ ਜਾਣਨ ਵਾਲੇ ਜਾਣੀ ਜਾ ਰਹੇ ਨੇ ਮਾਈ ਤਾਬੋ ਦੇ ਦਿਲਾਂ ਦੇ ਵਿਚਾਰ ਜਾਣੀ ਜਾ ਰਹੇ ਨੇ ਸਤਿਗੁਰੂ ਮਹਾਰਾਜ। ਸਤਿਗੁਰੂ ਮਹਾਰਾਜ ਨੇ ਅੱਜ ਪ੍ਰਸ਼ਾਦਾ ਛਕਿਆ ਤੇ ਚੱਲ ਪੈਂਦੇ ਨੇ ਬਾਹਰ ਸਿੰਘਾਂ ਨੂੰ ਨਾਲ ਲੈ ਕੇ, ਚੱਲੋ ਭਾਈ। ਘੋੜੇ ਤੇ ਸਵਾਰੀ ਕਰਦੇ ਨੇ ਸਤਿਗੁਰੂ ਪਾਤਸ਼ਾਹ ਤੇ ਜਾਂਦਿਆਂ ਜਾਂਦਿਆਂ ਰੁਕ ਜਾਂਦੇ ਨੇ, ਨਗਰ ਦੇ ਵਿੱਚ ਜਾ ਕੇ ਰੁਕ ਜਾਂਦੇ ਨੇ ਦੁਆਰ ਦੇ ਅੱਗੇ। ਦੁਆਰ ਹੈ ਮਾਈ ਤਾਬੋ ਦੇ ਘਰ ਦਾ। ਤੇ ਆਵਾਜ਼ਾਂ ਮਾਰਨਾ ਕੀਤਾ ਕਿ ਮਾਈ ਸਾਨੂੰ ਬੜੀ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾ ਦੇ। ਤੇ ਸੇਵਾਦਾਰ ਪਿੱਛੇ ਖੜੇ ਨੇ, ਕਹਿਣ ਲੱਗੇ ਸਤਿਗੁਰੂ ਮਹਾਰਾਜ ਆਪ ਜੀ ਹੁਣੇ ਤਾਂ ਪ੍ਰਸ਼ਾਦਾ ਛਕ ਕੇ ਆਏ ਹੋ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਨਹੀਂ ਭਾਈ, ਸਾਨੂੰ ਬੜੀ ਭੁੱਖ ਲੱਗੀ ਹੈ। ਤੇ ਮਾਈ ਝੱਟ ਵੇਖਦੀ ਹੈ ਸਤਿਗੁਰੂ ਪਾਤਸ਼ਾਹ ਖੜੇ ਨੇ ਤੇ ਜਿਸ ਤਰ੍ਹਾਂ ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਨਿਹਾਲ ਹੋਈ ਹੈ ਮਾਈ, ਸੁੱਧ ਬੁੱਧ ਨਹੀਂ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ ਮਾਈ ਸਾਨੂੰ ਬੜੀ ਭੁੱਖ ਲੱਗੀ ਹੈ, ਪ੍ਰਸ਼ਾਦਾ ਲਿਆ ਦੇ। ਤੇ ਸੇਵਾਦਾਰ ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਜੀ ਪ੍ਰਸ਼ਾਦਾ ਛਕਣਾ ਹੈ ਤਾਂ ਘੋੜੇ ਤੋਂ ਉਤਰ ਕੇ ਆਸਣ ਲਾ ਕੇ ਪ੍ਰਸ਼ਾਦਾ ਛਕ ਲਵੋ। ਤੇ ਸਤਿਗੁਰੂ ਮਹਾਰਾਜ ਕਹਿਣ ਲੱਗੇ ਨਹੀਂ ਭਾਈ, ਸਾਨੂੰ ਇਤਨੀ ਭੁੱਖ ਲੱਗੀ ਹੈ ਕਿ ਉਤਰਨ ਦਾ ਵੀ, ਘੋੜੇ ਤੋਂ ਉਤਰਨ ਦਾ ਵੀ ਸਮਾਂ ਨਹੀਂ, ਇਸੇ ਤਰ੍ਹਾਂ ਹੀ ਪ੍ਰਸ਼ਾਦਾ ਛਕ ਲੈਣਾ ਹੈ। ਤੇ ਜਦ ਮਾਈ ਨੂੰ ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਹੋਏ ਤੇ ਇਹ ਮਾਈ ਅੱਜ ਚਾਅ ਨਹੀਂ ਚੱਕਿਆ ਜਾਂਦਾ, ਦੌੜ ਕੇ ਜਾਂਦੀ ਹੈ ਤੇ ਕੀਤੇ ਹੋਏ ਦੋ ਪ੍ਰਸ਼ਾਦੇ ਜੋ ਤਿਆਰ ਕੀਤੇ ਨੇ ਇਸਨੇ ਰੁਮਾਲ ਦੇ ਵਿੱਚ ਉਸੇ ਤਰ੍ਹਾਂ ਲਪੇਟੇ ਪਏ ਨੇ, ਦੌੜ ਕੇ ਚੱਕ ਲਿਆਉਂਦੀ ਹੈ ਤੇ ਲਿਆ ਸਤਿਗੁਰੂ ਮਹਾਰਾਜ ਨੂੰ ਪ੍ਰਸ਼ਾਦਾ ਛਕਾਉਂਦੀ ਹੈ। ਲਓ ਸਤਿਗੁਰੂ ਮਹਾਰਾਜ ਆਪ ਜੀਆਂ ਦੇ ਛਕਣ ਵਾਸਤੇ ਹੀ ਤਿਆਰ ਕੀਤੇ ਨੇ। ਤੇ ਸਤਿਗੁਰੂ ਮਹਾਰਾਜ ਅੱਜ ਘੋੜੇ ਦੀ ਕਾਠੀ ਦੇ ਉੱਤੇ ਬੈਠੇ ਨੇ ਤੇ ਉੱਤੇ ਘੋੜੇ ਦੇ ਉੱਤੇ ਬੈਠਿਆਂ ਬੈਠਿਆਂ ਹੀ ਪ੍ਰਸ਼ਾਦਾ ਛਕ ਰਹੇ ਨੇ, ਛਕ ਰਹੇ ਨੇ ਪ੍ਰਸ਼ਾਦਾ। ਤੇ ਮਾਈ ਦੇ ਅੱਖਾਂ ਦੇ ਵਿੱਚ ਪ੍ਰੇਮ ਦੇ ਹੰਝੂ ਨੇ, ਪਿਆਰ ਦੇ ਵਿੱਚ ਭਿੱਜੀ ਹੋਈ ਅੱਜ ਇਸ ਨੂੰ ਸੁੱਧ ਬੁੱਧ ਵੀ ਨਹੀਂ, ਸੁੱਧ ਬੁੱਧ ਵੀ ਨਹੀਂ। ਤੇ ਗਾਈ ਜਾ ਰਹੀ ਹੈ ਪ੍ਰਭੂ ਪਿਆਰੇ ਦੇ ਚਰਨਾਂ ਦੇ ਨਾਲ ਜੁੜ ਕੇ।
ਕੀ ਕਹਿ ਰਹੀ ਹੈ ਮਾਈ ਤਾਬੋ, ਇਸ ਨੂੰ ਵੀ ਪਤਾ ਨਹੀਂ, ਸ਼ਬਦਾਂ ਦੀ ਬੰਦਿਸ਼ ਵੀ ਨਹੀਂ। ਜਿਸ ਵੇਲੇ ਪ੍ਰੇਮਾ ਭਗਤੀ ਦੇ ਵਿੱਚ ਹੁੰਦੇ ਹਾਂ, ਆਪਾਂ ਨੂੰ ਨਹੀਂ ਪਤਾ ਲੱਗਦਾ ਕਿ ਕੀ ਬੋਲਣਾ ਹੈ ਤੇ ਕੀ ਬੋਲ ਰਹੇ ਹੈ। ਬੋਲੀ ਜਾ ਰਹੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ, ਉੱਚੀ ਉੱਚੀ ਗਾਈ ਜਾ ਰਹੀ ਹੈ। ਤੇ ਸਤਿਗੁਰੂ ਮਹਾਰਾਜ ਦੇ ਨਾਲ ਜੋ ਸੇਵਾਦਾਰ ਸਿੰਘ ਖਲੋਤੇ ਨੇ, ਵੇਖ ਰਹੇ ਨੇ ਮਾਈ ਵਾਰ-ਵਾਰ ਤੂੰ ਪਾਪੀ ਮੈਂ ਬਖਸ਼ਣਹਾਰ ਦਾ ਜਾਪ ਕਰੀ ਜਾ ਰਹੀ ਹੈ ਤੇ ਆ ਹਲੂਣ ਦਿੰਦੇ ਨੇ ਮਾਈ ਤਾਬੋ ਨੂੰ, ਇਹ ਕੀ ਬਚਨ ਬੋਲੀ ਜਾ ਰਹੀ ਹੈ। ਤੇ ਸਤਿਗੁਰੂ ਮਹਾਰਾਜ ਨੇ ਝੱਟ ਸਿੰਘ ਨੂੰ ਰੋਕ ਦਿੱਤਾ, ਸਿੰਘਾ ਰੁਕ ਜਾ, ਤੂੰ ਅੱਜ ਮਾਈ ਦੇ ਦਿਲ ਦੀ ਅਵਸਥਾ ਨਹੀਂ ਜਾਣਦਾ। ਮਾਈ ਅੰਦਰੋਂ ਭਿੱਜੀ ਪਈ ਹੈ, ਜੋ ਬੋਲ ਬੋਲ ਰਹੀ ਹੈ ਉਸ ਦੇ ਅਰਥ ਤੈਨੂੰ ਨਹੀਂ ਪਤਾ ਲੱਗਣੇ। ਅੱਜ ਮਾਈ ਇਤਨੀ ਮਾਈ ਦੀ ਸ਼ਰਧਾ ਹੈ ਜੋ ਸਤਿਗੁਰੂ ਮਹਾਰਾਜ ਨੂੰ ਪ੍ਰਵਾਨ ਹੋਈ। ਸਤਿਗੁਰੂ ਮਹਾਰਾਜ ਦੁਆਰ ਤੇ ਖਲੋ ਕੇ ਮਾਈ ਦੀ ਸੇਵਾ ਪ੍ਰਵਾਨ ਕਰਦੇ ਨੇ ਤੇ ਮਾਈ ਤਾਬੋ ਅੱਜ ਧੰਨ ਹੋ ਗਈ ਹੈ ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਕੇ। ਸ਼ਰਧਾ ਭਾਵਨਾ ਦੇ ਨਾਲ ਕੀਤੀ ਹੋਈ ਸਤਿਗੁਰੂ ਮਹਾਰਾਜ ਦੀ ਸੇਵਾ ਜ਼ਰੂਰ ਪ੍ਰਵਾਨ ਹੁੰਦੀ ਹੈ ਭਾਈ। ਇਹ ਨਹੀਂ ਕਿ ਆਪਾਂ ਗੁਰੂ ਘਰ ਜਾ ਕੇ ਸੇਵਾ ਕਰੀਏ ਤਾਂ ਹੀ ਪ੍ਰਵਾਨ ਹੁੰਦੀ, ਨਹੀਂ ਭਾਈ, ਜੇ ਭਾਵਨਾ ਹੈ ਤੇ ਘਰੋਂ ਯਾਦ ਕੀਤਾ ਹੋਇਆ ਵੀ ਸਤਿਗੁਰੂ ਮਹਾਰਾਜ ਨੂੰ ਪ੍ਰਵਾਨ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਆਪ ਦਰਸ਼ਨ ਦੀਦਾਰੇ ਬਖਸ਼ਦੇ ਨੇ। ਸੇਵਾ ਭਾਵਨਾ ਨੂੰ ਪ੍ਰਣਾਮ ਹੈ, ਐਸੀ ਸੇਵਾ ਭਾਵਨਾ ਨੂੰ ਪ੍ਰਣਾਮ ਹੈ ਜਿਸ ਦੇ ਸਦਕਾ ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਅੱਜ ਮਾਈ ਤਾਬੋ ਕਰ ਰਹੀ ਹੈ। ਮਾਈ ਤਾਬੋ ਅੱਜ ਸਤਿਗੁਰੂ ਮਹਾਰਾਜ ਦਾ ਸ਼ੁਕਰਾਨਾ ਕਰ ਰਹੀ ਹੈ, ਪਾਤਸ਼ਾਹ ਮੇਰੇ ਗਰੀਬਣੀ ਦੇ ਘਰ ਆ ਕੇ, ਮੇਰੇ ਗਰੀਬਣੀ ਦੇ ਘਰ ਦੇ ਵਿੱਚ ਚਰਨ ਪਾ ਕੇ ਤੁਸੀਂ ਮੈਨੂੰ ਧੰਨ ਧੰਨ ਕਰ ਦਿੱਤਾ ਹੈ। ਬੜੀ ਆਨੰਦਿਤ ਹੈ ਮਾਈ ਤਾਬੋ ਅੱਜ। ਤੇ ਸਤਿਗੁਰੂ ਮਹਾਰਾਜ ਵਰ ਦੇ ਰਹੇ ਨੇ ਮਾਈ ਤਾਬੋ ਨੂੰ, ਮਾਈ ਤਾਬੋ ਤੇਰਾ ਗਰੀਬਣੀ, ਤੂੰ ਗਰੀਬਣੀ ਨਹੀਂ, ਤੂੰ ਧੰਨ ਹੈ, ਤੇਰੀ ਸੇਵਾ ਪ੍ਰਵਾਨ ਹੈ ਗੁਰੂ ਘਰ ਦੇ ਵਿੱਚ, ਤੇਰਾ ਵਰਤਾਇਆ ਹੋਇਆ ਲੰਗਰ ਪ੍ਰਵਾਨ ਹੈ। ਸਤਿਗੁਰੂ ਮਹਾਰਾਜ ਮਾਈ ਤਾਬੋ ਨੂੰ ਵਰ ਦੇ ਰਹੇ ਨੇ। ਮਾਈ ਤਾਬੋ ਬੜੀ ਪ੍ਰਸੰਨ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀ। ਇਸੇ ਤਰ੍ਹਾਂ ਭਾਈ ਜਦ ਵੀ ਗੁਰੂ ਘਰ ਆਉਣਾ ਹੈ, ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨੇ ਨੇ, ਆਪਣੇ ਮਨ ਨੂੰ ਵਿਚਾਰਾਂ ਤੋਂ ਰਹਿਤ ਹੋ ਕੇ ਕਰਨੇ ਨੇ ਭਾਈ। ਮਨ ਦੇ ਵਿੱਚ ਦ્વੈਸ਼ ਭਾਵਨਾ ਕਦੇ ਨਹੀਂ ਹੋਣੀ ਚਾਹੀਦੀ ਗੁਰੂ ਘਰ ਦੇ ਵਿੱਚ ਆ ਕੇ। ਸਤਿਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕੀਤੇ ਹੋਏ ਸੇਵਾ ਕੀਤੀ ਤਾਂ ਹੀ ਸਫਲੀ ਹੈ ਭਾਈ।
ਆਓ ਸਤਿਗੁਰੂ ਮਹਾਰਾਜ ਦੇ ਦਰ ਤੇ ਹਾਜ਼ਰੀ ਲਵਾਉਂਦੇ ਹੋਏ ਭਾਈ ਕੁਝ ਸਮਾਂ ਮੂਲ ਮੰਤਰ ਦੇ ਜਾਪ ਦੇ ਨਾਲ ਜੁੜਨਾ ਕਰੀਏ ਭਾਈ, ਤਾਂ ਜੋ ਸਤਿਗੁਰੂ ਮਹਾਰਾਜ ਆਪਣੇ ਸਾਰਿਆਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰ ਲੈਣ ਭਾਈ। ਸਾਰੇ ਜਾਣੇ ਜਪਿਆ ਕਰੋ ਭਾਈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ।
ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ।